ਇੱਕ ਉਹ ਭੱਜਿਆ ਰਿਹਾ ਦੇਖੋ ਬਈ ਕਣਕ ਖਾ ਕੇ, ਤੇ ਮੈਨੂੰ ਦੇਖ ਕੇ ਨਾ ਉਹ ਭੱਜ ਰਿਹਾ ਦੇਖੋ ਪਰਾਂ ਨੂੰ। ਉਹ ਦੇਖੋ, ਖੜ ਜਾ। ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰਿਓ ਢਾਈ ਤਿੰਨ ਦਾ ਟਾਈਮ ਹੋ ਗਿਆ ਤੇ ਅੱਜ ਹੋ ਗਈ ਵੀਰਿਓ ਬਾਈ ਦਸੰਬਰ ਤੇ ਮੌਸਮ ਅੱਜ ਦਾ ਵਧੀਆ ਬਣਿਆ ਹੋਇਆ ਤੇ ਸੂਰਜ ਨਿਕਲਿਆ ਹੋਇਆ, ਧੁੱਪ ਪੈ ਰਹੀ ਹੈ, ਗਰਮੀ ਵੀ ਹੋ ਰਹੀ ਹੈ ਥੋੜ੍ਹੀ ਜਿਹੀ।
ਹੈਲੋ। ਠੀਕ ਆ।
ਤੇ ਸੱਤਾ ਵੀਰਾ ਆਪਣਾ ਨਾਲ ਆ ਤੇ ਅੱਜ ਪਹੁੰਚੇ ਆ ਵੀਰੋ ਫੇਰ ਆਪਾਂ ਜੰਗਲ ਵਾਲੇ ਖੇਤਾਂ ਦੇ ਕੋਲ।
ਮੈਂ ਉਰੀ ਜੰਗਲ ਕੇ ਲਵਾ।
ਤੇ ਕਣਕ ਨੂੰ ਪਹਿਲਾਂ ਪਾਣੀ ਲਾਇਆ ਸੀ ਤੇ ਆਪਣਾ ਬਾਂਦਰ ਜਿਹੜੇ ਗੇੜੀ ਮਾਰਨ ਆਏ ਸੀ, ਪਰ ਬਾਂਦਰ ਹਲੇ ਵੀ ਹਟ ਨਹੀਂ ਰਹੀ ਕਿਉਂਕਿ ਬਾਂਦਰ ਬਹੁਤ ਕਣਕ ਖਾ ਕੇ ਤੁਹਾਨੂੰ ਦਿਖਾਉਂਦੇ ਆ ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ।
ਉਰੀ ਲੱਗਿਆ ਪਲਾਟ ਵਾਂ। ਆਹੋ, ਉਰੀ ਫਿਰ ਹੋਰ ਕਿੱਥਾ, ਹੋਰ ਕਿਹੜੀ ਜ਼ਮੀਨ ਵਾ। ਉਰੀ ਫਿਰ ਰਹੇ ਖਾਂਦੇ ਧੱਕੇ ਫੀਲਡ ਲਵਾ।
ਪਹੁੰਚ ਗਏ ਬਾਈ ਜੰਗਲ ਵਾਂ ਤੇ ਬਾਂਦਰ ਦੇਖੋ ਸਾਹਮਣੇ ਤੇ ਖੇਤਾਂ ਮਾ ਗੇੜਾ ਮਾਰਨ ਆਏ ਤੇ ਆਪਣੇ ਵਾਂ ਤੇ ਕਣਕ ਬਹੁਤ ਖਾ ਗਏ ਬਈ। ਦੇਖੋ ਇੱਧਰ ਆਪਾਂ ਝਟਕਾ ਵੀ ਲਾ ਰੱਖਿਆ ਨਾਲੋਂ ਤੇ ਪਾਣੀ ਲਾਇਆ ਤਾਂ ਉੱਦਣ, ਦੇਖੋ ਹੁਣ ਤੱਕ ਖੜਿਆ, ਇੱਧਰ ਤਾਂ ਰਹੀ ਜਾਣੀ ਕਣਕ, ਤਾਂ ਝਟਕਾ ਲਾਇਆ ਹੋਇਆ। ਤੇ ਇੱਧਰ ਦੇਖੋ ਲਵੇ ਲਵੇ ਤੋਂ ਪਾਣੀ ਵੀ ਲਾ ਤਿਆ ਤੇ ਮੈਨੂੰ ਲੱਗਦਾ ਆਪਾਂ ਨੂੰ ਵੀ ਲਾਣਾ ਪੈਣਾ ਕੁਛ ਨਾ ਕੁਛ, ਨਹੀਂ ਬਾਂਦਰ ਨਹੀਂ ਛੱਡਦੇ ਇੱਥੇ ਕੁਛ ਵੀ। ਤੇ ਬਾਈ ਦੇਖੋ ਆਪਣੀ ਕਣਕ ਤੇ ਪਾਣੀ ਲਾਇਆ ਤਾਂ ਇੱਧਰ ਤਾਂ ਵਧੀਆ ਵੈਸੇ, ਤੇ ਜਿਹੜੀ ਉੱਧਰ ਆ ਪਿੱਛੇ ਜੰਗਲ ਦੇ ਕੋਲ ਮਤਲਬ ਸੜਕ ਤੇ, ਤੇ ਉਹਨੂੰ ਬਾਂਦਰ ਜ਼ਿਆਦਾ ਚੱਕ ਰਹੇ ਆ। ਤੇ ਇੱਧਰ ਵੀ ਠੀਕ ਹੈ, ਇੱਧਰ ਦੇਖੋ ਵੀਰੋ। ਤੇ ਵਿੱਚ ਆਪਾਂ ਲਿਫਾਫੇ ਵੀ ਟੰਗ ਤੇ ਜਿਹੜੇ ਸੂਰ ਸਾਰ ਆਉਂਦੇ ਆ ਡਰ ਜਾਂਦੇ ਆ। ਤੇ ਉਹ ਪਰੇ ਜ਼ਿਆਦਾ ਖਾ ਰਹੀ ਆ। ਸੱਤੇ ਨੂੰ ਪੁੱਛਿਆ, ਹਾਂ ਸੱਤੇ ਕੀ ਇਲਾਜ ਆ ਬਾਂਦਰਾਂ?
ਹਾਂ ਬਈ। ਕੋਈ ਇਲਾਜ ਨਹੀਂ ਹੈ, ਕਰੰਟ ਵੀ ਲਾਇਆ ਹੋਇਆ, ਫਾਇਦਾ ਕੋਈ ਹੈ?
ਤੇ ਫਾਇਦਾ ਬਾਈ ਕੋਈ ਨਹੀਂ, ਕਿਉਂਕਿ ਬਾਂਦਰ ਇੱਧਰ ਇੱਧਰ ਆਪਾਂ ਨੇ ਲਾਇਆ ਹੋਇਆ ਝਟਕਾ ਤੇ ਉਹ ਉੱਧਰ ਨੂੰ ਹੋ ਕੇ ਉੱਪਰ ਨੂੰ ਆ ਗਿਆ, ਉਹ ਉੱਧਰ ਨੂੰ ਆ ਜਾਂਦੇ ਆ ਦੇਖੋ।
ਬਾਂਦਰ ਉੱਪਰ ਨੂੰ ਆ ਜਾਂਦੇ ਭੱਜ ਕੇ।
ਤੇ ਇੱਧਰ ਆਪਾਂ ਰੱਸੀ ਲਾਣੀ ਪਾ ਗਈ ਹਨਾ,
ਇੱਧਰ ਖਾਲੀ ਆ, ਕੁਛ ਨਹੀਂ ਹੈ। ਰੱਸੀ ਨਾਲ ਤਾਂ ਫਿਰ ਸੂਰ ਨਹੀਂ ਆਉਂਦੇ ਨਾ ਹੁਣ।
ਤੇ ਸੂਰ ਵੀ ਆਉਣ ਲੱਗ ਗਏ ਬਈ। ਸੂਰਾਂ ਨੇ ਦੇਖੋ ਇੱਧਰ ਦੇਖੋ, ਉਹ ਦੇਖ ਕੀ ਹਾਲ ਕਰਤਾ ਉੱਥੇ। ਤੇ ਜਿਵੇਂ ਬਲਦ ਨਹੀਂ ਘੁਲਦੇ ਆਪਣੇ, ਇੱਦਾਂ ਘੁਲਦੇ ਆ ਉਹ ਕਣਕ 'ਚ ਆ ਕੇ, ਟੋਏ ਪੱਟਦੇ ਆ ਲੈਦੇ ਆ। ਤੇ ਆਹ ਦੇਖੋ ਕੀ ਹਾਲ ਕਰਤਾ ਇੱਧਰ। ਕੀ
ਕਣਕ ਵਧੀਆ ਹੋ ਰਹੀ ਆ ਇਹ।
ਕਣਕ ਤਾਂ ਵਧੀਆ ਹੋਆ ਬਾਈ, ਪਰ ਸੂਰ ਬਾਂਦਰ ਨਹੀਂ ਹੋਣ ਦਿੰਦੇ। ਤੇ ਉਹ ਬਾਈ ਆਪਣਾ ਦੇਖੋ ਅੱਜ ਜਿਹੜਾ ਆਪਣਾ ਝਟਕਾ ਬਿਜਲੀ ਵਾਲਾ ਚੱਲ ਨਹੀਂ ਰਿਹਾ ਤੇ ਚੈੱਕ ਕਰ ਰਿਹਾ ਦੇਖੋ ਸਾਹਮਣੇ। ਆਹ ਦੇਖ ਚੱਲ ਗਿਆ, ਕਰਨ ਲੱਗਿਆ ਟਿਕ ਟਿਕ। ਇੱਧਰ ਪਾਣੀ ਦੇਖੋ ਬਾਈ ਹੁਣ ਤੱਕ ਖੜਿਆ,
ਪਾਣੀ।
ਜਾਲ ਲਾ ਰਹਾ ਥਾ ਗੱਲ।
ਚੱਲ ਗਿਆ,
ਹੂੰ।
ਹੂੰ, ਇਹ ਕਰ ਟਿਕ ਟਿਕ।
ਲਾਈ ਲਾਈ
ਲੱਗੇ ਕਰਨ ਟਿਕਟ ਦੇ।
ਇਹ ਚੱਲ ਗਿਆ।
ਚੱਲ ਗਿਆ ਬਈ, ਚੱਲ ਗਿਆ ਕਰੰਟ ਅੱਜ।
ਵੀ ਹੋਣਾ ਭਾਈ ਅਸਾਂ ਘੰਟੇ ਕੀ।
इंसान तो लोग माने
ਅੱਜ ਵੀ ਬਾਂਦਰਾਂ ਨੂੰ ਦਿਖਾਉਂਦੇ ਆ ਤੁਹਾਨੂੰ ਬਾਂਦਰ। ਅੱਜ ਉਹ ਪਹੁੰਚੇ ਅੱਗੇ। ਤੇ ਵੈਸੇ ਮੌਸਮ ਅੱਜ ਬਹੁਤ ਵਧੀਆ ਬਣਿਆ, ਦੇਖੋ। ਤੇ ਸੱਤਾ ਵੀਰ, ਸੱਤਾ ਵੀਰ ਬਾਈ ਸਾਰਾ ਦਿਨ ਫੋਨ ਮਾ ਰਹਾ ਬਿਜੀ। ਇਸ਼ੂ ਪਿਸ਼ੂ।
कैसे बैठे हो?
कैसे बैठे हो? कैसे बैठे हो?
કેમ છો?
ਹੈਲੋ। ਉਹ ਆ ਰਿਹਾ ਵੀ ਧਾਕੜ ਬੰਦਾ, ਦੇਖੋ। ਹੂੰ ਦੇਖੋ ਬਈ, ਅੱਜ ਸਾਰੇ ਪਹੁੰਚ ਰਹੇ ਆ ਇੱਧਰ ਤੇ ਉੱਧਰ ਨਹੀਂ ਹੈਗੇ, ਅੱਜ ਇੱਧਰ ਕਣਕ ਖਾਣ ਆ ਰਹੇ ਆ। ਹਾਂ ਸੱਤੇ, ਅੱਜ ਇੱਧਰ ਆ ਬਾਂਦਰ।
ਹੂੰ।
ਉਹ ਦੇਖੋ ਕਿਸ ਤਰ੍ਹਾਂ ਬੈਠੇ ਆ। ਲੈ।
ਕੱਲ ਨੂੰ ਛੋਲੇ ਪਾ ਕੇ ਜਾਣਾ ਪਰਸੋਂ ਨੂੰ।
ਆ ਜਾ। ਉਹ ਦੇਖੋ ਵੀ ਸੜਕ ਵਾ ਕਿੰਨੇ ਪਹੁੰਚ ਰਹੇ ਆ। ਆਹ ਦੇਖੋ ਬਈ ਬਾਂਦਰੋ ਬਾਂਦਰ ਅੱਜ। Hello hello. ਤੇ ਬਾਈ ਆਪਾਂ ਨਾ ਜੰਗਲ ਤੋਂ ਆਪਣੇ ਖੇਤਾਂ ਤੋਂ ਉਹ ਪਿੱਛੇ ਤੋਂ ਇੱਧਰਲੀ ਸਾਈਡ ਆ ਗਏ, ਬੜਲੀ ਵਾਲੀ ਸਾਈਡ। ਤੇ ਪਿੱਛੇ ਆਪਣਾ ਉਹ ਮੋਟਰਸਾਈਕਲ ਬਹੁਤ ਪਿੱਛੇ ਰਹਿ ਗਿਆ, ਦੇਖੋ ਉਹ ਉੱਧਰਲੇ। ਤੇ ਆਪਾਂ ਇਸ ਕਿਨਾਰੇ ਤੇ ਆ ਗਏ। ਤੇ ਬਾਂਦਰ ਆ ਨਾ ਜਿਹੜੇ ਅੱਜ ਇੱਧਰ ਆਏ ਹੋਏ ਆ, ਇੱਧਰ ਵੀ ਵੈਸੇ ਬਹੁਤ ਨੁਕਸਾਨ ਕਰਦੇ ਆ, ਕਿਉਂਕਿ ਇੱਧਰ ਵੀ ਬਹੁਤ ਬਾਈ ਰਾਖੀ ਰੱਖਦੇ ਆ ਆਪਣੇ। ਤੇ ਪਿੱਛੇ ਦੇਖ ਲਓ ਸੜਕ ਤੇ ਕਿੰਨੇ ਬਾਂਦਰ ਹੋ ਰਹੇ ਆ ਅੱਜ, ਤੇ ਬਹੁਤ ਜ਼ਿਆਦਾ ਬਾਂਦਰ ਹੋ ਰਿਹਾ। ਤੇ ਸੱਤਾ ਕਹਿੰਦਾ ਵੀ ਕੱਲ੍ਹ ਨੂੰ ਇਹਨਾਂ ਨੂੰ ਛੋਲੇ ਪਾ ਕੇ ਜਾਣੇ ਆਪਾਂ ਨੇ। ਐ ਵੀ ਆਪਾਂ ਇੱਧਰਲੇ ਕਿਨਾਰੇ ਤੇ ਆ ਗਏ ਤੇ ਉਹ ਸਾਹਮਣੇ ਬੜਲੀ ਪਿੰਡ ਆ ਦੇਖੋ। ਤੇ ਇੱਧਰਲੀ ਸਾਈਡ ਆ ਗਏ ਆਪਾਂ।
ਕਣਕ ਦਾ ਹਾਲ ਕੀ ਕਰਤਾ ਬਾਂਦਰਾਂ ਨੇ, ਖਾ ਲਏ ਸਾਰੀ ਕਣਕ।
ਆ ਦੇਖੋ ਕਣਕ ਕੇ ਕਿਵੇਂ ਖਾਈ ਹੋਈ ਆ ਬਾਂਦਰਾਂ ਨੇ, ਲਵੇ ਲਵੇ ਤਾਂ ਦੇਖੋ ਛੱਡੇ ਹੀ ਨਹੀਂ ਕੁਛ। ਤੇ ਹੁਣ ਵੀ ਕੋ ਉੱਥੇ ਤੱਕ ਪਹੁੰਚ ਰਿਹਾ ਦਾ। ਤੇ ਉਹ ਪਰੇ ਆਪਣਾ ਮਤਲਬ ਆਪਣਾ ਬਾਈਕ ਉਹ ਉੱਥੇ ਖੜੀ ਹੈ ਦੇਖੋ ਪਿੱਛੇ। ਤੇ ਆਪਾਂ ਨਾ ਜੰਗਲ ਤੋਂ ਇੱਧਰਲੀ ਸਾਈਡ ਆ ਗਏ, ਬਾਹਰਲੀ ਬੜਲੀ ਵਾਲੀ ਸਾਈਡ ਤੇ ਆਪਾਂ ਘੁੰਮ ਦੇਖਣ ਆਏ ਸੀ। ਤੇ ਜਿਹੜੇ ਬਾਂਦਰ ਆ ਨਾ ਉਹ ਦੇਖੋ ਕਿੰਨੇ ਫਿਰ ਰਹੇ ਆ ਸੜਕ ਤੇ।
ਆਹ ਦੇਖੋ, ਤੇ ਕਿਉਂਕਿ ਉੱਧਰ ਵੀ ਹਾਲੇ ਬੰਦੇ ਬੰਦੇ ਹੈਗੇ ਆ ਤੇ ਇੱਧਰ ਵੀ, ਇਸ ਕਰਕੇ ਵਿਚਾਲੇ ਆ ਹਜੇ, ਤੇ ਸ਼ਾਮ ਨੂੰ ਆਉਣਗੇ। ਤਾਂ ਇੱਧਰ ਵੀ ਦੇਖੋ ਜੀ, ਤਾਰ ਤੂਰ ਸਾਰੀ ਲਾਈ ਹੋਈ ਆ ਬਾਂਦਰਾਂ ਦੇ ਕਰਕੇ। ਹਾਂ ਸੱਤੇ, ਕੇ ਸੂਤਾ?
ਹਾਂ ਜੀ। ਇਹ ਤਾਂ ਬਾਂਦਰ ਨੁਕਸਾਨ ਬਹੁਤ ਕਰ ਰਹੇ।
ਕੀ ਕਰੀਏ ਫਿਰ ਇਹ?
ਜੀ ਜੀ।
ਬਾਕੀ ਵੀਰੋ, ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਵਲੌਗ ਅੱਜ ਆਪਾਂ ਉਰੇ ਹੀ ਖਤਮ ਕਰਾਂਗੇ, ਕਿਉਂਕਿ ਬਾਂਦਰ ਤੁਹਾਨੂੰ ਦਿਖਾਤੇ, ਪਰਾਂ ਹੈ ਨਹੀਂ ਆਪਣੇ ਏਰੀਏ ਮਾ ਨਾ ਇੱਧਰ। ਤੇ ਇਸ ਵਾਰ ਆਪਾਂ ਇੱਧਰਲੀ ਸਾਈਡ ਆਏ ਤੇ ਤੇ ਅੱਗੇ ਤਾਂ ਹੈਗੇ ਆ, ਉਹ ਦੇਖੋ ਕਿੰਨੇ ਫਿਰ ਰਹੇ ਸੜਕ ਤੇ। ਤੇ ਇਸ ਕਰਕੇ ਤੇ ਬਾਕੀ ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।